ਦੇ ਘਾਟ ਉਤਾਰ ਦਿੱਤਾ ਗਿਆ। ਨਗਰ ਕੀਰਤਨ ਦੇ ਦੌਰਾਨ ਦੁੱਧ ਦੀ ਸੇਵਾ ਕਰ ਰਿਹਾ ਸੀ, ਲੰਗਰ ਵਰਤਾ ਰਿਹਾ ਸੀ ਤੇ ਇੰਨੇ ਦੇ ਵਿੱਚ ਦਰਜਨਾਂ ਕਰੀਬ ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ 18 ਸਾਲ ਦੇ ਨੌਜਵਾਨ ਦੇ ਉੱਤੇ ਇਹਨਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਖਬਰ ਹੁਸ਼ਿਆਰਪੁਰ ਦੇ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਤਸਵੀਰਾਂ ਵੀ CCTV ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਵੇਂ ਹੱਥਾਂ ਦੇ ਵਿੱਚ ਹਥਿਆਰ ਲੈ ਕੇ ਇਹ ਲੋਕ ਜਿਹੜੇ ਆ ਸੜਕਾਂ ਤੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਖਾਰਬਾਜੀ ਕੱਢੀ ਜਾਂਦੀ ਹੈ। ਪੁਰਾਣੀ ਰੰਜਿਸ਼ ਸੀ, ਕਿਹਾ ਜਾ ਰਿਹਾ ਕਿ ਪੁਰਾਣੀ ਰੰਜਿਸ਼ ਤੇ ਚਲਦਿਆਂ ਇਸ ਨੌਜਵਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਲਵੰਡੀ ਸੱਲਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਸਾਹਿਲ ਨਾਮ ਦੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਲੰਗਰ ਦੇ ਵਿੱਚ ਸੇਵਾ ਕਰਦੇ ਹੀਰੇ ਵਰਗੇ ਪੁੱਤ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਟਰਾਲੀਆਂ ਤੇ ਬੈਠ ਕੇ ਇਹ ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਸ ਨੌਜਵਾਨ ਦੇ ਉੱਤੇ ਬੇਰਹਿਮੀ ਦੇ ਨਾਲ ਵਾਰ ਕੀਤੇ ਜਾਂਦੇ ਨੇ। ਹਾਲਾਂਕਿ ਜਦੋਂ ਹਸਪਤਾਲ ਇਲਾਜ ਲਈ ਦਾਖਲ ਕਰਵਾਇਆ ਜਾਂਦਾ ਤਾਂ ਡਾਕਟਰਾਂ ਦੇ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਸੋ ਖਬਰ ਸਾਹਮਣੇ ਆ ਰਹੀ ਹੈ ਹੁਸ਼ਿਆਰਪੁਰ ਤੋਂ, ਦੁੱਧ ਦੀ ਸੇਵਾ ਕਰ ਰਿਹਾ ਸੀ ਇਹ 18 ਸਾਲ ਦਾ ਨੌਜਵਾਨ। ਪੁਰਾਣੀ ਰੰਜਿਸ਼ ਰੱਖ ਕੇ ਟਰਾਲੀਆਂ ਦੇ ਵਿੱਚ ਬੈਠ ਕੇ ਹਮਲਾਵਰ ਆਉਂਦੇ ਨੇ, ਜਿਨ੍ਹਾਂ ਨੇ ਸਾਹਿਲ ਦੇ ਉੱਤੇ ਕਈ ਵਾਰ ਕੀਤੇ ਤੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇਨਸਾਫ ਪਰਿਵਾਰ ਦੇ ਵੱਲੋਂ ਮੰਗਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ ਤੇ ਇਸੇ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਦੇ ਵੱਲੋਂ ਉਹਨਾਂ ਦੇ ਪੁੱਤ ਨੂੰ ਮਾਰ ਮੁਕਾ ਦਿੱਤਾ ਗਿਆ। ਸੋ ਹੁਸ਼ਿਆਰਪੁਰ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਜ CCTV ਦੇ ਵਿੱਚ ਸਭ ਕੁਝ ਕੈਦ ਹੋਇਆ ਕਿ ਕਿੰਜ ਇਹਨਾਂ ਨੌਜਵਾਨਾਂ ਦੇ ਵੱਲੋਂ ਸਾਹਿਲ ਨਾਮ ਦੇ ਮੁੰਡੇ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਤੇ ਸਾਰਾ ਮਾਮਲਾ ਬਿਆਨ ਕਰਦਿਆਂ ਪਰਿਵਾਰ ਨੇ ਕੀ ਕੁਝ ਕਿਹਾ, ਉਹ ਵੀ ਸੁਣ ਲੈਂਦੇ ਹਾਂ। ਸਾਲ ਦੇ
ਪਿਆ ਹੈਗਾ, 6-7 ਦਾ ਟਾਈਮ ਸੀਗਾ।
ਹਾਂਜੀ ਮਾਤਾ ਜੀ, ਕੀ ਗੱਲਬਾਤ ਕੀ ਹੋਈ, ਪਤਾ ਲੱਗਾ ਕੁਛ?
ਗੱਲਬਾਤ ਮੇਰੇ ਕੋਲ ਇੱਥੇ ਲੰਮਾ ਪਿਆ ਹੈਗਾ।
ਹਾਂਜੀ।
ਛੋਟਾ ਮੁੰਡਾ ਵੀ ਇੱਕ ਨਗਰ ਕੀਰਤਨ ਤੇ ਗਿਆ ਹੈਗਾ, ਉਹ ਵੀ ਆਣ ਕੇ ਲੰਮਾ ਪੈ ਗਿਆ ਤੇ ਛੋਟਾ ਤੋਂ ਛੋਟਾ ਦੁੱਧ ਪਿਲਾਉਂਦੇ ਸੀਗੇ ਉੱਥੇ, ਸੇਵਾ ਕਰਦੇ ਸੀਗੇ।
ਹੂੰ। ਅੱਛਾ। ਹੂੰ।
ਉਦੋਂ ਜਿਹੜਾ ਡੇਰੇ ਵਾਲਾ ਮੁੰਡਾ ਵਾ, ਉਹ ਕਹਿੰਦਾ ਤੂੰ ਮੇਰੇ ਵੱਲ ਕੀ ਦੇਖਦਾ ਵਾ? ਉਹ ਕਹਿੰਦਾ ਮੈਂ ਤੇਰੇ ਵੱਲ ਕੀ ਦੇਖਣਾ ਵਾ।
ਡੇਰੇ ਵਾਲਾ ਕੌਣ ਮੁੰਡਾ?
ਉਹ ਮੁੰਡੇ ਡੇਰੇ ਵਾਲੇ ਦੇ ਇੱਥੇ ਜਗ੍ਹਾ ਵਾਲੇ। ਉਹਨੇ 15-20 ਮੁੰਡੇ ਟਰੈਕਟਰ ਤੇ ਪਿੱਛੇ ਖੜੇ ਕੀਤੇ ਸੀਗੇ ਤੇ ਇਹ ਕਹਿੰਦਾ ਮੈਂ ਆਪਣੇ ਭਰਾ ਨੂੰ ਲਿਆ, ਮੈਂ ਲੜਨਾ ਪੈਣਾ। ਇਹਦਾ ਕੱਛਾ ਪਾਇਆ ਮੇਰੇ ਮੁੰਡੇ ਨੇ, ਉੱਠ ਕੇ ਚੱਲ ਗਿਆ। ਉੱਠ ਕੇ ਜਾਣ ਦੀ ਉਹਨੇ ਸਿੱਧਾ ਜਾਂਦੇ ਨੇ ਦਾਤਰ ਮਾਰਿਆ ਉਹਦੇ ਸਿਰ ਦੇ ਵਿੱਚ, ਉੱਥੇ ਨਹੀਂ ਉੱਠ ਹੋਇਆ। ਹਾਏ, ਦਾਤਰ ਪਤਾ ਨਹੀਂ ਕਿਹੜੇ ਮੁੰਡੇ ਸੀਗੇ, ਬਹੁਤ ਜਾਣੇ ਸੀ ਉੱਥੇ ਤਾਂ।
ਕਿੰਨੇ ਦਾਤਰ ਮਾਰਿਆ ਸੀ? ਹੂੰ।
ਹਾਏ,
ਤੇ ਫਿਰ ਮੁੰਡੇ ਨੂੰ ਹਸਪਤਾਲ ਲੈ ਕੇ ਗਏ?
ਹਸਪੀਟਲ ਲੈ ਗਏ, ਉਲਟੀਆਂ ਕਰਦਾ ਹੈਗਾ।
ਹੂੰ।
ਮੈਂ ਉਹਨੂੰ ਕਲਾਵਾ ਭਰ ਲਿਆ ਆਪਣੇ ਪੁੱਤ ਨੂੰ, ਮੈਂ ਕਿਹਾ ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦੀ।
ਕਿੰਨੀ ਉਮਰ ਸੀ ਮੁੰਡੇ ਦੀ?
ਹਾਏ।
ਇੰਨੀ ਨਹੀਂ ਤਾਂ ਗੱਲ ਪੁੱਤ ਗੱਲ ਓਦਾਂ ਕਰੀ ਦੀ, ਰੋ ਕੇ ਨੀ ਗੱਲ ਕਰੀ।
18 ਸਾਲਾਂ ਦਾ ਵੀ ਨਹੀਂ ਸੀਗਾ ਜਦ ਪੂਰਾ ਹੋਇਆ।
ਤੇ ਡੈਡੀ ਮੁੰਡੇ ਦੇ?
ਉਹ ਵੀ ਇੱਥੇ ਰੰਗ ਦਾ ਕੰਮ ਕਰਦੇ, ਉਹ ਮਗਰ ਕਿਆ ਉਹਦੇ ਵੀ ਦਾਤਰ ਮਾਰਿਆ ਉਹ ਮੁੰਡਿਆਂ ਨੇ ਇੱਥੇ।
ਅੱਛਾ, ਉਹਦੇ ਡੈਡੀ ਤੇ ਵੀ ਮਾਰਿਆ?
ਹਾਂਜੀ, ਹਾਏ।
ਤੇ ਮੁੰਡੇ ਹੁਸ਼ਿਆਰਪੁਰ ਭੇਜਿਆ ਸੀ ਉਸ ਤੋਂ ਬਾਅਦ?
ਹਾਂਜੀ।
ਉਹ ਡੈਥ ਹੁਸ਼ਿਆਰਪੁਰ ਹੋਈ ਆ?
ਹਾਂਜੀ, 6 ਵਜੇ ਨਾਲ ਮੈਨੂੰ ਫੋਨ ਆ ਗਿਆ।
ਤੇ ਬੋਡੀ ਹੁਸ਼ਿਆਰਪੁਰ ਹੀ ਪਈ ਆ ਹੁਣ?
ਹਾਂਜੀ, ਉੱਥੇ ਹੀ ਆ।
ਤੇ ਕੋਈ ਕਾਰਵਾਈ ਕੀਤੀ ਪੁਲਿਸ ਨੇ? ਕੋਈ ਆਈ ਸੀ ਪੁਲਿਸ?
ਪੁਲਿਸ ਕੋਈ ਨਹੀਂ ਇੱਥੇ ਆਈ।
ਅੱਛਾ, ਰਾਤ ਦਾ ਗੱਲਬਾਤ ਹੋਈ, ਪੁਲਿਸ ਤੁਹਾਡੇ ਕੋਲ ਨਹੀਂ ਪਹੁੰਚੀ?
ਪੁਲਿਸ ਨਹੀਂ ਪਹੁੰਚੀ ਸਾਡੇ ਕੋਲ। ਪਰਲੇ ਪਿੰਡ ਕਹਿੰਦੇ ਆਏ ਸੀਗੇ।
ਹਾਂ।
ਕਹਿੰਦੇ ਲੈ ਗਏ ਆ।
ਅੱਛਾ, ਦੋ ਜਣੇ ਫੜ ਕੇ ਲੈ ਗਏ ਨਾ?
ਹਾਂਜੀ।
ਇਹ ਕੀ ਮਾਮਲਾ ਸੀ ਅੱਜ ਦਾ?
ਭਾਜੀ, ਕੱਲ ਸੀ ਯਾਨੀ ਕਿ ਨਗਰ ਕੀਰਤਨ ਸੀ 5 ਤਰੀਕ ਦਾ ਗੁਰੂ ਨਾਨਕ ਦਾ।
ਅੱਛਾ ਜੀ।
ਤੇ ਆਪਾਂ ਉੱਥੇ ਦੁੱਧ ਦਾ ਲੰਗਰ ਲਾਇਆ ਸੀ ਤੇ ਦੁੱਧ ਦੇ ਲੰਗਰ ਤੇ ਮੁੰਡਾ ਸਾਡਾ ਸੀ ਛੋਟਾ।
ਅੱਛਾ ਜੀ।
ਉਹਦੇ ਇਹਨਾਂ ਨੇ ਆਣ ਕੇ ਹਮਲਾ ਕੀਤਾ।
ਕਿਹਨੇ ਹਮਲਾ ਕੀਤਾ ਜੀ?
ਇਹਨਾਂ ਦੇ ਬਿੱਲੇ ਸਾਈ ਦੇ ਮੁੰਡੇ ਨੇ। ਤੇ ਮਾਨਪੁਰ ਦੇ ਬੰਦੇ ਸੀ।
ਅੱਛਾ ਜੀ। ਬਿੱਲੇ ਸਾਈਂ ਦੇ?
ਹਾਂਜੀ।
ਕਿਹੜੀ ਜਗ੍ਹਾ ਦੇ ਆ?
ਇਹ ਭਾਈ ਤਲਵੰਡੀ ਸੱਲਾਂ ਦੇ।
ਅੱਛਾ ਜੀ।
ਹਾਂਜੀ।
ਹਮਲਾ ਕੀਤਾ ਫੇਰ?
ਇਹਨਾਂ ਨੇ ਭਾਜੀ ਸਾਡੇ ਇੱਕ ਮੁੰਡੇ ਦੇ ਸਿਰ ਦੇ ਵਿੱਚ ਰਾੜ ਮਾਰ ਕੇ ਤੇ ਉਹਨੂੰ ਯਾਨੀ ਕਿ ਥਾਂ ਤੇ ਮਾਰਤਾ।
ਕੋਈ ਰੰਜਿਸ਼, ਕੋਈ ਪੁਰਾਣੀ ਦੁਸ਼ਮਣੀ, ਕੋਈ ਕੁਛ?
ਭਾਈ ਕੁਛ ਨਹੀਂ, ਕੋਈ ਇੱਦਾਂ ਸਕੂਲ ਟਾਈਮ ਦੀ ਕੋਈ ਇਹਨਾਂ ਦੀ ਗੱਲਬਾਤ ਹੈਗੀ ਸੀ ਕੋਈ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਚਿਰ ਦਾ ਬੇਟਾ ਤੁਹਾਡਾ ਭਤੀਜਾ ਜਿਹੜਾ?
ਇਹ 21 ਸਾਲ ਦਾ ਜੀ।
ਪੜ੍ਹਦਾ ਸੀ ਇਹ?
ਨਹੀਂ, ਪੜ੍ਹਦਾ ਨਹੀਂ, ਬਾਹਰੋਂ ਆਇਆ ਗ੍ਰੀਸ ਤੋਂ ਛੁੱਟੀ ਕੱਟਣ।
ਅੱਛਾ, ਬਾਹਰੋਂ ਆਇਆ ਸੀਗਾ?
ਹਾਂਜੀ, ਛੁੱਟੀ ਕੱਟਣ।
ਅੱਛਾ, ਉਹਨਾਂ ਨੂੰ ਪਤਾ ਲੱਗਾ ਕਿ ਬਾਹਰੋਂ ਆਇਆ। ਕਦ ਕਿੰਨੇ ਚਿਰ ਹੋ ਗਏ ਆਏ ਨੂੰ ਬਾਹਰੋਂ?
ਬਾਹਰੋਂ ਆ ਗਿਆ। ਹਾਂਜੀ, ਇਹਨੂੰ ਹੋ ਗਿਆ ਹੁਣ ਡੇਢ ਕੁ ਮਹੀਨਾ ਹੋ ਗਿਆ ਹੁਣ।
ਅੱਛਾ ਜੀ।
ਹਾਂਜੀ।
ਤੇ ਕੋਈ ਕੀ ਲੱਗਦਾ ਤੁਹਾਨੂੰ?
ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ।
ਹਾਂਜੀ।
ਤੇ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ ਆ, ਕੋਈ ਭਰਾ?
ਉਹਨਾਂ ਦੇ ਯਾਨੀ ਕਿ ਡੇਰਾ ਬਾਬਿਆਂ ਦਾ।
ਕਿਹਨਾਂ
ਮੰਗ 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 ਯਾਨੀ ਕਿ ਕਰਦੇ ਗੁਜ਼ਾਰਾ ਆਪਣਾ।
ਉਹਨਾਂ ਦਾ ਜੀ ਜਿਨ੍ਹਾਂ ਨੇ ਕਤਲ ਕੀਤਾ?
ਹਾਂਜੀ।
ਕਤਲ ਕਿਹਨੇ ਕੀਤਾ ਆ?
ਲਵੀ ਮੁੰਡਾ, ਬਿੱਲੇ ਸਾਈ ਦਾ ਮੁੰਡਾ।
ਅੱਛਾ ਜੀ।
ਹਾਂਜੀ।
ਦੂਜਾ ਇਕੱਲਾ ਹੀ ਸੀ ਕਿ ਹੋਰ?
ਕੁਲਦੀਪ ਦਾ ਮੁੰਡਾ ਇੱਕ ਤੇ ਇੱਕ ਮਾਨਪੁਰੀ ਆ ਲਾਡੀ।
ਉਹਨਾਂ ਦਾ ਕੀ ਨਾਮ ਆ? ਤੇ ਮਾਰਿਆ ਕਿਹਦੇ ਨਾਲ ਆ ਉਹਨਾਂ ਨੇ?
ਇਹਨਾਂ ਨੇ ਡਾਟ ਮਾਰਿਆ ਜੀ ਉਹਦੇ ਸਿਰ ਦੇ ਵਿੱਚ।
ਤੇ ਉੱਥੇ ਕੋਈ ਸੀਗਾ ਨਹੀਂ ਜਦੋਂ ਡਾਟ ਵੱਜਾ?
ਡਾਟ ਵੱਜਾ ਭਾਜੀ, ਬਥੇਰੀ ਪਬਲਿਕ ਸੀ, ਭਲਾ ਨਹੀਂ ਕੋਈ ਲੱਗ ਗਿਆ।
ਅੱਛਾ ਜੀ।
ਹਾਂਜੀ।
ਕੋਈ ਵੀਡੀਓ, ਕੋਈ ਫੋਟੋ ਖਿੱਚੀ ਹੋਵੇ ਮੌਕੇ ਤੇ ਕੈਮਰੇ?
ਹਾਂਜੀ, ਮੇਰੇ ਤੋਂ ਹੈਗੀ ਵੀਡੀਓ।
ਅੱਛਾ ਜੀ, ਕੋਈ ਲੜਦੇ ਆ ਦੀ?
ਹਾਂਜੀ, ਹੈਗੀ।
ਅੱਛਾ, ਤੇ ਮੌਕੇ ਤੇ ਡੈਥ ਹੋ ਗਈ ਕਿ ਹਸਪੀਟਲ ਲੈ ਕੇ ਗਏ?
ਨਹੀਂ ਭਾਜੀ, ਪਹਿਲਾਂ ਟਾਂਡੇ ਖੜਿਆ ਉਹਨਾਂ ਨੂੰ, ਟਾਂਡੇ ਉਹਨਾਂ ਨੇ ਰੈਫਰ ਕਰਤਾ ਹੁਸ਼ਿਆਰਪੁਰ।
ਅੱਛਾ ਜੀ।
ਹੁਸ਼ਿਆਰਪੁਰ ਤੋਂ 4 ਵਜੇ ਉਹਨਾਂ ਦੇ ਜਾਣੀ ਕਿ ਡੈਥ ਹੋ ਗਈ।
ਓਕੇ, ਤੇ ਪੁਲਿਸ ਨੇ ਪਕੜ ਲਿਆ ਮੁਜਰਿਮਾਂ ਨੂੰ?
ਹਾਂਜੀ। ਨਹੀਂ ਭਾਜੀ, ਕਾਰਵਾਈ ਤਾਂ ਕਹਿੰਦੇ ਚੱਲਣ ਡਈ।
ਕਾਰਵਾਈ ਹਜੇ ਚੱਲਦੀ ਪਈ ਹੈ?
ਹਾਂਜੀ।
Okay okay.
ਅੱਜ ਸਵੇਰੇ ਸਾਨੂੰ ਇੱਕ ਫੋਨ ਆਇਆ ਸੀ ਸਿਵਲ ਹਸਪਤਾਲ ਹੁਸ਼ਿਆਰਪੁਰ ਤੋਂ।
ਆਪਣਾ ਕੀ ਨਾਮ ਹੈ ਜੀ?
ਐਸਆਈ ਗੁਰਵਿੰਦਰ ਸਿੰਘ, ਐਡੀਸ਼ਨਲ ਐਸਐਚਓ ਥਾਣਾ ਟਾਂਡਾ।
ਅੱਛਾ ਜੀ। ਹਾਂਜੀ।
ਫੋਨ ਆਇਆ ਸੀ ਕਿ ਵੀ ਸਾਹਿਲ ਪੁੱਤਰ ਹੈ ਜਿਹਦਾ ਕੱਲ ਝਗੜਾ ਹੋਇਆ ਸੀ, ਜਾਣੇ ਨਗਰ ਕੀਰਤਨ ਨਿਕਲੇ ਆਏ ਸੀ ਤੇ ਉਹਦੀ ਸਿਵਲ ਹਸਪਤਾਲ ਹੁਸ਼ਿਆਰਪੁਰ ਮੌਤ ਹੋ ਗਈ ਹੈ। ਇਸ ਸਬੰਧ 'ਚ ਅਸੀਂ ਇੱਥੇ ਪਹੁੰਚੇ ਹਾਂ।
ਤੇ ਆ ਕੇ ਜੋ ਵੀ ਬਣਦੀ ਕਾਰਵਾਈ ਦੀ ਹੈ ਤੇ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਹਵਾਲੇ ਕਰ ਰਹੇ ਹਾਂ।
ਸੋ ਜਿਹੜੇ ਮੁਜਰਿਮ ਆ, ਉਹ ਹਜੇ ਤੱਕ ਕਹਿੰਦੇ ਪਕੜੇ ਨਹੀਂ ਗਏ।
ਹੁਣ ਨਹੀਂ, ਉਹਨਾਂ ਦੀ ਭਾਲ ਜਾਰੀ ਹੈ, ਹੁਣ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਅੱਛਾ ਜੀ, ਕੋਈ ਪਤਾ ਆਪਾਂ ਨੂੰ ਕਿੱਥੇ ਦੇ ਹੈ, ਕੌਣ ਹੈ, ਉਹਨਾਂ ਦੇ ਘਰਦਿਆਂ ਨਾਲ ਕੋਈ?
ਨਹੀਂ, ਇਹ ਸਾਰੇ ਮੁਲਜ਼ਮ ਇਹਨਾਂ ਪਿੰਡ ਦੇ ਨੇ, ਲੱਗ ਛੱਕ ਦੇ ਨੇ, ਪਿੰਡ ਦੇ ਲਾਗੇ ਲਾਗਲੇ ਪਿੰਡਾਂ ਦੇ ਨੇ।
ਅੱਛ ਤੇ ਕੀ ਲੱਗਦਾ, ਕੀ ਰੰਜਿਸ਼ ਹੈ ਇਹਨਾਂ ਦੀ ਕੋਈ ਆਪਸੀ ਕਿ ਕੀ?
ਇਹਨਾਂ ਦਾ ਪਹਿਲਾਂ ਕੋਈ ਪੁਰਾਣਾ ਝਗੜਾ ਹੋਇਆ ਸੀ, ਉਹਦੀ ਰੰਜਿਸ਼ ਸੀ ਇਹਨਾਂ ਦੀ।
ਅੱਛਾ ਜੀ, ਉਹਦੇ ਚੱਲਦੇ ਸੀ।
ਜੀ।
ਓਕੇ।
ਮਾਂ ਪਿਆ ਹੈਗਾ।